ਮਾਨਯੋਗ ਐਸਐਸਪੀ ਫਿਰੋਜ਼ਪੁਰ ਸੌਮਿਆ ਮਿਸ਼ਰਾ ਜੀ ਵੱਲੋਂ ਜਿਹੜੇ ਨਿਰਦੇਸ਼ ਹੈਗੇ ਕਿ ਜਿਹੜਾ ਸਟਰੀਟ ਕ੍ਰਾਈਮ ਹੈ, ਉਹਦੇ ਅਗੇਂਸਟ ਇੱਕ ਮੁਹਿੰਮ ਚਲਾਈ ਜਾਏ ਅਤੇ ਜਿਹੜੇ ਵੀ ਬੇਲਡ ਆਊਟ ਕ੍ਰਿਮੀਨਲਸ ਹੈ, ਉਹਨਾਂ ਦੇ ਅਗੇਂਸਟ ਵੀ ਇੱਕ ਇੱਕ ਮੁਹਿੰਮ ਚਲਾਈ ਜਾਏ। ਉਸ ਮੁਹਿੰਮ ਵਿੱਚ ਬਹੁਤ ਵੱਡੀਆਂ ਕਾਮਯਾਬੀ ਮਿਲੀਆਂ ਹੈਗੀਆਂ। ਟੋਟਲ ਜਿਹੜੇ ਹੈਗੇ ਪੰਜ ਵੈਪਨ ਦੀ ਰਿਕਵਰੀ ਹੈ, ਇਨਕਲੂਡਿੰਗ ਵਨ ਇਟਲੀ ਦਾ ਬਣਿਆ ਹੋਇਆ ਗਲੌਕ ਪਿਸਟਲ ਨੌਂ ਐਮਐਮ ਹੈਗਾ, ਤੇ ਟੋਟਲ ਜਿਹੜੇ ਹੈਗੇ ਗਿਆਰਾਂ ਮੁਜਰਮੋਂ ਦੀ ਗ੍ਰਿਫਤਾਰੀ ਹੋਈ ਹੈ ਤੇ ਇਸ ਤੋਂ ਇਲਾਵਾ ਜਿਹੜੀ ਅੱਡ ਅੱਡ ਜਿਹੜੀ ਹੈਗੀ ਰਿਕਵਰੀਆਂ ਪੰਜ ਮਾਮਲੇ ਵਿੱਚ ਹੋਈ ਹੈ। ਇਹ ਜਿਹੜੀ ਰਿਕਵਰੀਆਂ ਹੈਗੀ, ਤਿੰਨ ਰਿਕਵਰੀਆਂ ਕੁਲਗੜੀ ਥਾਣੇ ਦੀ ਹੈ ਜੀ, ਇੱਕ ਜਿਹੜਾ ਹੈਗਾ ਸਦਰ ਥਾਣੇ ਦਾ ਮਰਡਰ ਕੇਸ ਟ੍ਰੇਸ ਹੋਇਆ ਜੀ ਤੇ ਇੱਕ ਕੈਂਟ ਥਾਣੇ ਵਿੱਚ ਅ, ਹਥਿਆਰਾਂ ਦੀ ਰਿਕਵਰੀ ਹੈ ਜੀ। ਆ ਜਿਹੜਾ ਹੈਗਾ ਇਸ ਸਾਰੇ ਬੰਦੋਂ ਦਾ ਜਿਹੜਾ ਹੈਗਾ ਪੁਲਿਸ ਰਿਮਾਂਡ ਲਿੱਤਾ ਗਿਆ ਹੈ। ਇਹਨਾਂ ਦੇ ਪੁੱਛਗਿੱਛ ਚੱਲ ਰਹੀ ਹੈ ਕਿ ਹਰਿਆਣਾ ਜਿਹੜੇ ਹਥਿਆਰ ਹੈ ਉਹ ਕਿੱਥੋਂ ਲੈ ਕੇ ਆਏ ਸੀ ਤੇ ਹੋਰ ਇਹਨਾਂ ਦਾ ਕੀ ਕੀ ਪਲਾਨ ਸੀ, ਕਿੱਥੇ ਕਿੱਥੇ ਹੋਰ ਵਰਤਣ ਦਾ ਪਲਾਨ ਸੀ। ਇਹ ਜਿਹੜਾ ਮਰਡਰ ਹੈਗਾ, ਇਹ ਥਾਣਾ ਸਦਰ ਵਿਖੇ ਖਿਲਚੀਆ ਕਦੀਮ ਹੈ, ਉੱਥੇ ਮਰਡਰ ਹੋਇਆ ਸੀ ਪੰਜ ਤਾਰੀਖ ਨੂੰ। ਜਿਹੜਾ ਮੇਨ ਦੋਸ਼ੀ ਹੈ ਉਹਦਾ ਅ, ਅਮਨ ਅਤੇ ਆਕਾਸ਼, ਉਹ ਦੋਵਾਂ ਨੂੰ ਫੜ ਲਿਆ ਗਿਆ ਹੈ ਤੇ ਅਮਨ ਤੇ ਵੀ ਪੁਰਾਣੇ ਵਾਹਵਾ ਪਰਚੇ ਹੈਗੇ ਤੇ ਆਕਾਸ਼ ਤੇ ਵੀ ਪਰਚੇ ਹੈਗੇ। ਅਮਨ ਤੇ ਜੀ, ਹਾਂਜੀ ਹਾਂਜੀ, ਅਮਨ ਤੇ ਵੀ ਪਹਿਲਾ ਪਰਚਾ ਦਰਜ ਹੈ।
ਸਰ, ਅ, ਜਿਹੜੇ ਅ, ਜਿੰਨੇ ਟੋਟਲ ਫੜੇ ਹੈਗੇ ਬੰਦੇ ਜੀ, ਇਹਨਾਂ ਸਾਰਿਆਂ ਦਾ ਕ੍ਰਿਮੀਨਲ ਰਿਕਾਰਡ ਹੈਗੇ ਆ ਵੱਖ-ਵੱਖ ਮਾਮਲਿਆਂ ਦੇ?
ਹਾਂਜੀ ਹਾਂਜੀ, ਜਿਵੇਂ ਸਦਰ ਦਾ ਜਿਹੜਾ ਮਸਲਾ ਸੀਗਾ, ਖਿਲਚੀਆ ਕਦੀਮ ਜਿਹੜਾ ਮਰਡਰ ਹੋਇਆ ਸੀ, ਉੱਥੇ ਜਿਹੜਾ ਮੇਨ ਦੋਸ਼ੀ ਹੈਗੇ ਅਮਨ, ਉਸ ਤੇ ਪਹਿਲੇ ਉੱਪਰ ਛੇ ਪਰਚੇ ਦਰਜ ਹੈ ਤਿੰਨ ਸੌ ਦੋ ਦੇ ਤੇ ਆਰਮਸ ਐਕਟ ਦੇ, ਤੇ ਜਿਹੜਾ ਗੁਰਪ੍ਰੀਤ ਹੈ ਉਸ 'ਤੇ ਇੱਕ ਐਨਡੀਪੀਐਸ ਦਾ ਪਹਿਲਾ ਹੀ ਪਰਚਾ ਦਰਜ ਹੈ। ਤੇ ਇਹ ਸਦਰ ਮਰਡਰ ਕੇਸ ਵਿੱਚ ਇੱਕ ਨੌਂ ਐਮਐਮ ਗਲੌਕ ਪਿਸਟਲ ਜਿਹੜਾ ਇਟਲੀ ਤੋਂ ਬਣਿਆ ਹੋਇਆ ਹੈ, ਉਹਦੀ ਰਿਕਵਰੀ ਹੋਈ ਹੈ ਅਤੇ ਇੱਕ ਹੋਰ ਪਿਸਟਲ ਦੀ ਰਿਕਵਰੀ ਹੋਈ ਹੈ। ਜਿਹੜਾ ਸੀਆਈਏ ਵੱਲੋਂ ਰਿਕਵਰੀ ਹੋਈ ਹੈ, ਥਾਣਾ ਕੈਂਟ ਵਿਖੇ ਚਾਰ ਅ, ਜਿਹੜਾ ਹੈਗੇ ਮੁਜਰਮ, ਉਹਨੂੰ ਫੜਿਆ ਗਿਆ ਸੀ। ਇਸ ਵਿੱਚ ਜਿਹੜਾ ਸੁਖਪ੍ਰੀਤ ਬੁੱਢਾ ਹੈਗਾ, ਇਸ ਤੇ ਪਹਿਲੇ ਪੰਜ ਪਰਚੇ ਦਰਜ ਸੀਗੇ ਤੇ ਜਿਹੜਾ ਲਵਪ੍ਰੀਤ ਸਿਵਾ ਹੈ, ਉਸ ਤੇ ਪਹਿਲੇ ਦੋ ਪਰਚੇ ਦਰਜ ਸੀਗੇ। ਇਸ ਪਰਚੇ ਵਿੱਚ ਇੱਕ ਪਿਸਤੌਲ ਤਿੰਨ ਸੌ ਤੀਹ ਬੋਰ ਅਤੇ ਇੱਕ ਦੇਸੀ ਕੱਟਾ ਤਿੰਨ ਸੌ ਪੰਦਰਾਂ ਬੋਰ ਦੀ ਰਿਕਵਰੀ ਹੈ ਜੀ। ਆ ਅਸੀਂ ਜਿਹੜਾ ਹੈਗਾ ਇਹਨਾਂ ਪੁਲਿਸ ਰਿਮਾਂਡ ਲੈ ਕਰਕੇ ਪੁੱਛ ਰਹੇ ਹਾਂ ਤੇ ਪੁੱਛਗਿੱਛ, ਮਜ਼ੀਦ ਪੁੱਛਗਿੱਛ ਚੱਲ ਰਹੀ ਹੈ ਕਿ ਇਹਨਾਂ ਦੇ ਸੰਬੰਧ ਕਿਹਦੇ ਕਿਹਦੇ ਨਾਲ ਸੀਗੇ ਤੇ ਇਹਨਾਂ ਦੇ ਹੋਰ ਕਿਹੜੇ ਕਿਹੜੇ ਵਾਰਦਾਤ ਇਹਨੇ ਕੀਤੇ। ਜਿਵੇਂ ਜਿਹੜਾ ਕੈਂਟ ਦਾ ਪਰਚਾ, ਇਹਨੇ ਇਹ ਵੀ ਮੰਨਿਆ ਕਿ ਜੀਰਾ ਵਿਖੇ ਨੇ ਗੋਲੀਆਂ ਚਲਾਈ ਸੀ, ਤਾਂ ਉਹ ਵੀ ਮਸਲਾ ਜਿਹੜਾ ਹੈਗਾ ਟ੍ਰੇਸ ਹੋ ਚੁੱਕਿਆ ਹੈ। ਥਾਣਾ ਕੁਲਗੜੀ ਵਿਖੇ ਇੱਕ ਸੋਨੂ ਵੱਗਲ ਨਾਮ ਦੇ ਜਿਹੜਾ ਹੈਗਾ ਆਰੋਪੀ, ਉਹਨੂੰ ਫੜਿਆ ਗਿਆ ਹੈ। ਸੋਨੂ ਵੱਗਲ ਉੱਪਰ ਪਹਿਲਾਂ ਤੋਂ ਹੀ ਅੱਠ ਮੁਕੱਦਮੇ ਦਰਜ ਹੈਗੇ ਆਰਮਸ ਐਕਟ ਦੇ ਅਤੇ ਹੋਰ ਹੋਰ ਧਾਰਾਵਾਂ ਵਿੱਚ। ਇਸ ਤੋਂ ਇੱਕ ਬੱਤੀ ਬੋਰ ਪਿਸਟਲ ਅਤੇ ਚਾਰ ਜਿੰਦਾ ਰੌਂਦ ਮਿਲਿਆ ਹੈ। ਦੌਰਾਨ ਪੁੱਛਗਿੱਛ ਇਹਨੇ ਇਹ ਵੀ ਮੰਨਿਆ ਹੈ ਕਿ ਇਲੈਕਸ਼ਨ ਤੋਂ ਪਹਿਲੇ ਇਹਨੇ ਗੋਲੀ ਵੀ ਚਲਾਈ ਸੀਗੀ। ਇਸ ਤੋਂ ਇਲਾਵਾ ਥਾਣਾ ਕੁਲਗੜੀ ਵਿਖੇ ਇੱਕ ਚੋਰਾਂ ਦਾ ਗੈਂਗ ਫੜਿਆ ਗਿਆ ਤੇ ਇਹਨਾਂ ਕੋਲੋਂ ਜਿਹੜਾ ਹੈਗਾ ਲਗਭਗ ਸੱਤ ਲੱਖ ਰੁਪਏ ਦੇ ਮੁੱਲ ਦੇ ਜਿਹੜੇ ਲੋਹੇ ਦੇ ਵੱਡੇ ਵੱਡੇ ਚੱਕਰ ਹੁੰਦੇ, ਉਹ ਗ੍ਰਿਫਤਾਰੀ ਹੋਈ ਹੈਗੀ। ਇੱਕ ਮੋਟਰਸਾਈਕਲ ਵੀ ਮਿਲਿਆ ਹੈ ਅਤੇ ਬੈਟਰਾ ਬੁਟਰਾ ਵੀ ਮਿਲਿਆ ਹੈ। ਜਿਹੜੇ ਚੋਰ, ਉਹਨਾਂ ਦਾ ਨਾਮ ਹੈਗਾ ਸੰਜੂ ਉਰਫ ਲਾਲੀ, ਪੁੱਤਰ ਕ੍ਰਿਸ਼ਨ ਲਾਲ। ਇਹ ਬਸਤੀ ਆਵਾ ਫਿਰੋਜ਼ਪੁਰ ਸ਼ਹਿਰ ਦਾ ਰਹਿਣ ਵਾਲਾ ਹੈਗਾ। ਇਸ ਤੇ ਚੋਰੀ ਚਾਰੀ ਦੇ ਲਗਭਗ ਪੰਜ ਮੁਕੱਦਮੇ ਪਹਿਲੇ ਤੋਂ ਦਰਜ ਨੇ। ਤੇ ਬਿੱਟੂ ਉਰਫ ਜੰਗ ਹੈ, ਇਹ ਵੀ ਬਸਤੀ ਭਾਟੀਆ ਵਾਲਾ ਫਿਰੋਜ਼ਪੁਰ ਸ਼ਹਿਰ ਦਾ ਰਹਿਣ ਵਾਲਾ ਹੈਗਾ। ਇਸ ਤੇ ਪਹਿਲੇ ਤੋਂ ਹੀ ਦਸ ਮੁਕੱਦਮੇ ਚੋਰੀ ਦੇ ਦਰਜ ਹੈ। ਦੌਰਾਨ ਪੁੱਛਗਿੱਛ ਨੇ ਇਹ ਵੀ ਮੰਨਿਆ ਹੈ ਕਿ ਜਿਵੇਂ ਠੰਡ ਹੁਣ ਵੱਧ ਰਹੀ ਹੈ ਤਾਂ ਕੋਹਰਾ ਹੁਣ ਧੂੰਆਂ ਧੁੰਦ ਭਰ ਰਿਹਾ ਹੈ ਤੇ ਇਹਨਾਂ ਦਾ ਪਲਾਨ ਸੀ ਕਿ ਆ ਕੋਹਰਾ ਤੇ ਧੁੰਦ ਵਿੱਚ ਜਾ ਕੇ ਚੋਰੀ ਕਰਨ, ਤੇ ਇਹਨਾਂ ਹੁਣੀ ਜਿਹੜਾ ਫਰਕ ਹੈ, ਜਿਹੜਾ ਇੱਕ ਬੜਾ ਹੀ ਪ੍ਰੀਵੈਂਟਿਵ ਸਟੈਪ ਜਿਹੜਾ ਹੈਗਾ ਇਹ ਲਿੱਤਾ ਗਿਆ ਜੀ।
ਇਹ ਗਰੋਹ ਦੇ ਕਿੰਨੇ ਟੋਟਲ ਕਿੰਨੇ
ਟੋਟਲ ਮਾੜੇ ਅਨਸਰ ਕਿੰਨੇ ਫੜੇ ਗਏ ਹੈਗੇ ਜੀ?
ਟੋਟਲ ਮਾੜੇ ਅਨਸਰ ਜਿਹੜੇ ਹੈਗੇ, ਗਿਆਰਾਂ ਮਾੜੇ ਅਨਸਰ ਫੜੇ ਗਏ ਹੈ। ਟੋਟਲ ਪੰਜ ਵੈਪਨ ਦੀ ਰਿਕਵਰੀ ਹੈ, ਜਿਸ ਵਿੱਚੋਂ ਇੱਕ ਜਿਹੜਾ ਨੌਂ ਐਮਐਮ ਗਲੌਕ ਦਾ ਪਿਸਟਲ ਹੈ, ਜਿਹੜਾ ਮੇਡ ਇਨ ਇਟਲੀ ਹੈ, ਬੜਾ ਸੋਫਿਸਟੀਕੇਟਡ ਐਡਵਾਂਸ ਵੈਪਨ ਹੁੰਦਾ ਹੈ, ਆਟੋਮੈਟਿਕ ਹੁੰਦਾ ਹੈ ਜੀ।